ਇਸ ਵੇਲੇ ਦੀ ਅਹਿਮ ਤੇ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਨੂੰ ਹੁਣ ਵੱਡੀ ਸਪੋਰਟ ਮਿਲ ਚੁੱਕੀ ਹੈ। ਕਿਸਾਨੀ ਮਸਲੇ ਦਾ ਹੱਲ ਹੋਣ ਵਾਲਾ, ਕਿਸਾਨਾਂ ਦੀ ਵੱਡੀ ਜਿੱਤ ਹੋਵੇਗੀ। ਹਰ ਕੋਈ ਉਮੀਦ ਕਰ ਰਿਹਾ, ਹਰ ਕੋਈ ਇਹੀ ਸੋਚ ਰਿਹਾ ਕਿ ਆਖਰ ਕਦੋਂ ਤੱਕ ਕੇਂਦਰ ਕਿਸਾਨਾਂ ਦੇ ਨਾਲ ਗੱਲਬਾਤ ਕਰੇਗੀ, ਕਦੋਂ ਤੱਕ ਕੇਂਦਰ ਦਾ ਸੱਦਾ ਆਵੇਗਾ। ਤੇ ਹੁਣ ਸਿਆਸਤਦਾਨ ਵੀ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਬਕਾ ਕ੍ਰਿਕਟਰ, ਰਾਜ ਸਭਾ ਮੈਂਬਰ ਹਰਭਜਨ ਸਿੰਘ ਦੇ ਵੱਲੋਂ ਹੁਣ ਜਗਜੀਤ ਸਿੰਘ ਡੱਲੇਵਾਲ ਅਤੇ ਕਿਸਾਨਾਂ ਦੇ ਹੱਕ ਦੇ ਵਿੱਚ ਵੱਡੀ ਗੱਲ ਆਖ ਦਿੱਤੀ ਆ, ਸਪੋਰਟ ਕਰ ਦਿੱਤੀ ਆ। ਤੇ ਨਾਲ ਹੀ ਉਹਨਾਂ ਦੇ ਵੱਲੋਂ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਲਿਖਿਆ ਕਿ किसान नेता जगजीत सिंह डल्लेवाल के स्वास्थ्य को ध्यान में रखते हुए मैं उन सभी से अनुरोध करता हूं जो इस मुद्दे को हल कर सकते हैं। ਯਾਨੀ ਕਿ ਜੋ ਮੁੱਦੇ ਨੂੰ ਹੱਲ ਕਰ ਸਕਦੇ ਨੇ ਉਹਨਾਂ ਨੂੰ ਬੇਨਤੀ ਕਰ ਰਹੇ ਨੇ, ਯਾਨੀ ਕਿ ਕੇਂਦਰ ਨੂੰ ਬੇਨਤੀ ਕਰ ਰਹੇ ਨੇ, क्योंकि हर मुद्दे का बातचीत से ही समाधान किया जा सकता है। किसान और किसानी को बचाना हमारी प्राथमिकता होनी चाहिए। ਤਾਂ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਰਾਜ ਸਭਾ ਮੈਂਬਰ ਹਰਭਜਨ ਸਿੰਘ, ਜੋ ਕਿ ਇੱਕ ਚੰਗੇ ਗੇਂਦਬਾਜ਼ ਰਹੇ ਨੇ, ਜੋ ਕਿ ਆਪਣੀ ਗੇਂਦ ਦੇ ਨਾਲ ਚੰਗੇ ਚੰਗੇ ਬੈਟਸਮੈਨਾਂ ਨੂੰ ਚੱਕਰਾਂ ਦੇ ਵਿੱਚ ਪਾ ਦਿੰਦੇ ਸੀ, ਤਾਂ ਹੁਣ ਉਹ ਕ੍ਰਿਕਟਰ ਜਿਹੜੇ ਸਾਬਕਾ ਕ੍ਰਿਕਟਰ ਹਰਭਜਨ ਸਿੰਘ, ਉਹਨਾਂ ਦੇ ਵੱਲੋਂ ਵੀ ਹੁਣ ਕਿਸਾਨੀ ਮੁੱਦੇ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੇ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਸਰਕਾਰ ਨੂੰ ਅਪੀਲ ਕੀਤੀ ਆ ਕਿ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਤਾਂ ਕਿਸਾਨ ਲਗਾਤਾਰ ਅੰਦੋਲਨ ਦੇ ਵਿੱਚ ਬੈਠੇ ਨੇ, ਮੋਰਚੇ ਲਗਾ ਕੇ ਬੈਠੇ ਨੇ। ਕਈ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਗੱਲ ਆਉਂਦੀ ਆ, ਕਈ ਲੋਕਾਂ ਤੋਂ ਅਸੀਂ ਵੀ ਸੁਣਦੇ ਆ, ਉਹ ਪੁੱਛਦੇ ਨੇ ਕਦੋਂ ਉੱਠਣਗੇ ਕਿਸਾਨ? ਕਹਿੰਦੇ ਬੜਾ ਤੰਗ ਕੀਤਾ ਹੋਇਆ, ਕਦੇ ਪੰਜਾਬ ਬੰਦ ਕਰ ਦਿੰਦੇ ਨੇ, ਕਦੇ ਕਿਤੇ ਪੁਤਲੇ ਫੂਕਣ ਲੱਗ ਜਾਂਦੇ ਨੇ, ਲੋਕਾਂ ਨੂੰ ਬੜੀ ਤੰਗੀ ਪਰੇਸ਼ਾਨੀ ਆਉਂਦੀ ਆ। ਪਰ ਉਹ ਲੋਕ ਸ਼ਾਇਦ ਹਜੇ ਇਸ ਗੱਲ ਤੋਂ ਜਾਣੂ ਨਹੀਂ ਕਿ ਕਿਸਾਨ ਆਖਰ ਲੜਾਈ ਕਾਹਦੇ ਲਈ ਲੜ ਰਹੇ ਨੇ, ਕਿਹਦੇ ਲਈ ਲੜ ਰਹੇ ਨੇ। ਤਾਂ ਜੇਕਰ ਇਹ ਉਹ ਲੋਕਾਂ ਨੂੰ ਇਹ ਜਾਣਕਾਰੀ ਉਹਨਾਂ ਦੇ ਤੱਕ ਪਹੁੰਚ ਜਾਵੇ, ਜੇਕਰ ਉਹ ਲੋਕਾਂ ਨੂੰ ਸਮਝ ਆ ਜਾਵੇ, ਤਾਂ ਸ਼ਾਇਦ ਉਹ ਲੋਕ ਘਰਾਂ ਦੇ ਵਿੱਚ ਬੈਠ ਕੇ ਗੱਲਾਂ ਮਾਰਨ ਦੀ ਬਜਾਏ ਉਸ ਅੰਦੋਲਨ ਦੇ ਵਿੱਚ ਚਲੇ ਜਾਣਗੇ ਕਿ ਉਹ ਜਦੋਂ ਜੇ ਪੰਜਾਬ ਦੇ ਪੰਜਾਬ ਦੀਆਂ ਜ਼ਮੀਨਾਂ ਜੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਚਲੇ ਗਈਆਂ, ਤਾਂ ਜਿਸ ਤਰੀਕੇ ਨਾਲ ਵਿਦੇਸ਼ਾਂ ਦੇ ਵਿੱਚ ਹਰ ਚੀਜ਼ ਇੰਨੀ ਮਹਿੰਗੀ ਮਿਲਦੀ ਹੈ, ਇੱਕ ਛੱਲੀ ਦੀ ਜੇਕਰ ਗੱਲ ਕੀਤੀ ਜਾਵੇ, ਉਹ ਛੱਲੀ ਜਿਹੜੀ ਹੁਣ ਤੁਹਾਨੂੰ ਦਸ ਵੀਹ ਰੁਪਏ ਦੇ ਵਿੱਚ ਮਿਲਦੀ ਆ, ਤਿੰਨ ਸੌ ਚਾਰ ਸੌ ਰੁਪਏ ਦੀ ਮਿਲੇਗੀ। ਤੁਸੀਂ ਦੇਖਿਆ ਹੋਣਾ ਥੋੜੇ ਦਿਨ ਪਹਿਲਾਂ ਦਲਜੀਤ ਦਾ ਸ਼ੋਅ ਸੀ ਲੁਧਿਆਣਾ ਦੇ ਵਿੱਚ, ਤਾਂ ਉੱਥੇ ਜਿਹੜੀ ਬੋਤਲ ਪਾਣੀ ਦੀ, ਜੇਕਰ ਆਪਾਂ ਨਾਰਮਲ ਇੱਕ ਬੋਤਲ ਲੈਂਦੇ ਆ ਕਿਤੇ, ਤਾਂ ਆਪਾਂ ਨੂੰ ਵੀਹ ਰੁਪਏ ਦੀ ਮਿਲਦੀ ਆ। ਜੇਕਰ ਆਪਾਂ ਥੋਕ ਤੋਂ ਲੈਂਦੇ ਆ ਤਾਂ ਆਪਾਂ ਨੂੰ ਬਾਰਾਂ ਰੁਪਏ ਦੀ ਮਿਲ ਜਾਂਦੀ ਆ, ਕਈਆਂ ਨੂੰ ਅੱਠ ਰੁਪਏ ਦੀ ਮਿਲ ਜਾਂਦੀ ਆ ਉਹ ਬੋਤਲ। ਪਰ ਸ਼ੋਅ ਦੇ ਵਿੱਚ ਇੱਕ ਪਾਣੀ ਦੀ ਬੋਤਲ, ਵੀਹ ਰੁਪਏ ਵਾਲੀ ਬੋਤਲ ਤਿੰਨ ਸੌ ਰੁਪਏ ਦੀ ਵਿਕੀ ਸੀ। ਤਾਂ ਖਰੀਦੀ ਵੀ ਹੈ ਲੋਕਾਂ ਨੇ, ਕਿਉਂਕਿ ਮਜਬੂਰੀ ਸੀ ਉਸ ਵੇਲੇ, ਪਾਣੀ ਪੀਣਾ ਸੀ ਉਹਨਾਂ ਲੋਕਾਂ ਨੇ। ਤਾਂ ਫਿਰ ਇਹੀ ਮਜਬੂਰੀਆਂ ਤੁਹਾਡੀਆਂ ਬਣ ਜਾਣਗੀਆਂ ਜਦੋਂ ਤੁਹਾਨੂੰ ਇਹ ਆਟਾ ਜਿਹੜਾ ਹੁਣ ਅਠੱਤੀ ਰੁਪਏ ਕਿਲੋ ਮਿਲ ਰਿਹਾ, ਤਾਂ ਜਦੋਂ ਤਿੰਨ ਸੌ ਰੁਪਏ ਕਿਲੋ ਮਿਲ ਮਿਲਣ ਲੱਗ ਜਾਵੇਗਾ। ਤਾਂ ਕਈ ਲੋਕ ਕਹਿੰਦੇ ਨੇ ਕਿ ਅਸੀਂ ਕੋਠਿਆਂ ਤੇ ਕਣਕ ਲਗਾ ਲਵਾਂਗੇ। ਫਿਰ ਕੋਠਿਆਂ ਤੇ ਕਣਕ ਲਗਾ ਕੇ ਜਾਂ ਗਮਲਿਆਂ 'ਚ ਮੂਲੀਆਂ ਲਾ ਕੇ ਨਹੀਂ ਸਰਨਾ। ਫਿਰ ਤੁਹਾਨੂੰ ਉਹ ਤਿੰਨ ਸੌ ਰੁਪਏ ਦਾ, ਭਾਵੇਂ ਛੇ ਸੌ ਰੁਪਏ ਦਾ, ਭਾਵੇਂ ਅੱਠ ਸੌ ਰੁਪਏ ਦਾ, ਭਾਵੇਂ ਹਜ਼ਾਰ ਰੁਪਏ ਕਿਲੋ ਹੋਵੇ, ਤੁਹਾਨੂੰ ਖਰੀਦਣਾ ਪਵੇਗਾ, ਕਿਉਂਕਿ ਇੱਕ ਜ਼ਰੂਰਤ ਬਣ ਜਾਵੇਗੀ ਤੁਹਾਡੀ। ਇਹੀ ਗੱਲ ਦੀ ਲੜਾਈ ਆ। ਇਹੀ ਗੱਲ ਕਰਕੇ ਕਿਸਾਨ ਜਿਹੜੇ ਨੇ ਇੱਥੇ ਬੈਠੇ ਨੇ, ਕਿਸਾਨ ਮੋਰਚੇ ਤੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ। ਤਾਂ ਪਰ ਲੋਕ ਕਈ ਜਿਹੜੇ ਨੇ ਹਲੇ ਇਸ ਗੱਲ ਤੋਂ ਅਣਜਾਣ ਨੇ। ਹੌਲੀ ਹੌਲੀ ਕਾਫੀ ਲੋਕ ਜਿਹੜੇ ਨੇ ਜਾਗਰੂਕ ਹੋ ਚੁੱਕੇ ਨੇ। ਲੋਕ ਆਪ ਮੁਹਾਰੇ ਜਿਹੜੇ ਅੰਦੋਲਨਾਂ ਦੇ ਵਿੱਚ ਵੀ ਆ ਰਹੇ ਨੇ। ਜਿਵੇਂ ਚਾਰ ਤਰੀਕ ਨੂੰ ਇਕੱਠ ਦੇਖਿਆ ਸੀ, ਚਾਰ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਲੱਖਾਂ ਦਾ ਇਕੱਠ ਹੋਇਆ। ਉਸ ਇਕੱਠ ਤੋਂ ਬਾਅਦ ਸਰਕਾਰਾਂ ਦੇ ਉੱਤੇ ਕਾਫੀ ਦਬਾਅ ਬਣਿਆ। ਸਰਕਾਰਾਂ ਜਿਹੜੀਆਂ, ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੇ ਵੱਲੋਂ ਤਾਂ ਯੂ ਟਰਨ ਮਾਰ ਲਿਆ ਗਿਆ। ਕੇਂਦਰ ਸਰਕਾਰ ਹਲੇ ਥੋੜੀ ਜਿਹੀ ਆਨਾਕਾਨੀ ਕਰ ਰਹੀ ਆ। ਕਹਿੰਦੇ ਕਿਸਾਨ ਕਹਿੰਦੇ ਕੇਂਦਰ ਸਰਕਾਰ ਵੀ ਆਪਣੀ ਜਿਹੜੀ ਆ ਗਲਤੀ ਮੰਨ ਲਵੇਗੀ, ਕੇਂਦਰ ਸਰਕਾਰ ਮੰਨ ਜਾਵੇਗੀ, ਕਿਉਂਕਿ ਪਿਛਲੇ ਵਾਰ ਜੋ ਅੰਦੋਲਨ ਚੱਲਿਆ ਸੀ ਖੇਤੀ ਕਾਨੂੰਨ ਰੱਦ ਕਰਵਾਉਣ ਨੂੰ ਲੈ ਕੇ, ਉਹ ਤੇਰਾਂ ਮਹੀਨੇ ਤੇਰਾਂ ਦਿਨ ਚੱਲਿਆ। ਕਹਿੰਦੇ ਇਸ ਵਾਰ ਤਾਂ ਹਜੇ ਤੇਰਾਂ ਮਹੀਨੇ ਵੀ ਨਹੀਂ ਹੋਏ, ਇਸ ਵਾਰ ਤਾਂ ਹਜੇ ਸਾਲ ਵੀ ਨਹੀਂ ਹੋਇਆ। ਪਰ ਦੂਜੇ ਪਾਸੇ ਇੱਕ ਗੱਲ ਜਿਹੜੀ ਆ ਉਹ ਜ਼ਰੂਰ ਚੁੱਭਦੀ ਆ ਕਿ ਸੰਤਾਲੀ ਅਠਤਾਲੀ ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ। ਉਸ ਕਿਸਾਨ ਲੀਡਰ ਦਾ ਜਾਂ ਉਸ ਦੇ ਪਰਿਵਾਰ ਦਾ ਕਿਸੇ ਨੂੰ ਖਿਆਲ ਨਹੀਂ ਆ ਰਿਹਾ। ਕੀ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਨਹੀਂ ਕੱਢਣਾ ਚਾਹੁੰਦੀ? ਕਿਉਂਕਿ ਹਾਲੇ ਤੱਕ ਤਾਂ ਕੋਈ ਸੱਦਾ ਪੱਤਰ ਨਹੀਂ ਆਇਆ। ਪਰ ਜਿਸ ਤਰੀਕੇ ਦੇ ਨਾਲ ਹੁਣ ਸਿਆਸਤਦਾਨ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰ ਰਹੇ ਨੇ, ਉਸ ਤੋਂ ਬਾਅਦ ਲੱਗਦਾ ਹੈ ਕਿ ਜਲਦ ਹੀ ਕਿਸਾਨਾਂ ਦੇ ਲਈ ਕੋਈ ਵੱਡੀ ਖੁਸ਼ੀ ਦੀ ਖਬਰ ਆ ਸਕਦੀ ਹੈ।